ਜਿੱਥੇ ਰੱਖੇ ਯਾਰ ਤਾਂ ਰਹਿਣਾ ਪੈਂਦਾ ਏ, ਜਿੱਥੇ ਰੱਖੇ ਯਾਰ ਤਾਂ ਰਹਿਣਾ ਪੈਂਦਾ ਏ। ਜ਼ੁਲਮ ਕਰੇ ਤਾਂ ਯਾਰ ਤਾਂ ਸਹਿਣਾ ਪੈਂਦਾ ਏ, ਜ਼ੁਲਮ ਕਰੇ ਤਾਂ ਯਾਰ ਤਾਂ ਸਹਿਣਾ ਪੈਂਦਾ ਏ। ਤੇਰੇ ਰੰਗਾਂ ਦਾ ਅੱਜ ਤੱਕ ਕੋਈ ਭੇਤ ਨਾ ਆਇਆ, ਕਿਸੇ ਨੂੰ ਅਮੀਰ ਕਿਸੇ ਨੂੰ ਗਰੀਬ ਬਣਾਇਆ। ਤੇਰੇ ਰੰਗਾਂ ਦਾ ਅੱਜ ਤੱਕ ਕੋਈ ਭੇਤ ਨਾ ਆਇਆ, ਕਿਸੇ ਨੂੰ ਅਮੀਰ ਕਿਸੇ ਨੂੰ ਗਰੀਬ ਬਣਾਇਆ। ਦਰ ਦਰ ਮੰਗਣ ਲਾਵੇ ਤਾਂ ਮੰਗਣਾ ਪੈਂਦਾ ਏ, ਦਰ ਦਰ ਮੰਗਣ ਲਾਵੇ ਤਾਂ ਮੰਗਣਾ ਪੈਂਦਾ ਏ। ਜ਼ੁਲਮ ਕਰੇ ਤਾਂ ਯਾਰ ਤਾਂ ਸਹਿਣਾ ਪੈਂਦਾ ਏ, ਜ਼ੁਲਮ ਕਰੇ ਤਾਂ ਯਾਰ ਤਾਂ ਸਹਿਣਾ ਪੈਂਦਾ ਏ। ਕਿਸੇ ਦੀ ਜ਼ਿੰਦਗੀ ਵਿੱਚ ਤੂੰ ਬਹੁਤਾ ਸੁੱਖ ਲਿਖਤਾ, ਕਿਸੇ ਦੀ ਜ਼ਿੰਦਗੀ ਵਿੱਚ ਤੂੰ ਬਹੁਤਾ ਦੁੱਖ ਲਿਖਤਾ। ਜੱਸੇ ਤੋਂ ਲਿਖਾਵੇ ਯਾਰ ਤਾਂ ਲਿਖਣਾ ਪੈਂਦਾ ਏ, ਜੱਸੇ ਤੋਂ ਲਿਖਾਵੇ ਯਾਰ ਤਾਂ ਲਿਖਣਾ ਪੈਂਦਾ ਏ। ਜ਼ੁਲਮ ਕਰੇ ਤਾਂ ਯਾਰ ਤਾਂ ਸਹਿਣਾ ਪੈਂਦਾ ਏ, ਜ਼ੁਲਮ ਕਰੇ ਤਾਂ ਯਾਰ ਤਾਂ ਸਹਿਣਾ ਪੈਂਦਾ ਏ। ਜਿੱਥੇ ਰੱਖੇ ਯਾਰ ਤਾਂ ਰਹਿਣਾ ਪੈਂਦਾ ਏ, ਜਿੱਥੇ ਰੱਖੇ ਯਾਰ ਤਾਂ ਰਹਿਣਾ ਪੈਂਦਾ ਏ। ਜ਼ੁਲਮ ਕਰੇ ਤਾਂ ਯਾਰ ਤਾਂ ਸਹਿਣਾ ਪੈਂਦਾ ਏ, ਜ਼ੁਲਮ ਕਰੇ ਤਾਂ ਯਾਰ ਤਾਂ ਸਹਿਣਾ ਪੈਂਦਾ ਏ।